ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਚਮਤਕਾਰ ਕੀਤਾ। ਮੈਂ ਮੰਨਦੀ ਨੂੰ ਤਾਂ ਮੈਨੂੰ 14-15 ਸਾਲ ਹੋ ਗਏ, 14 ਸਾਲ। ਤੇ ਜਿਹੜੇ ਹੁਣ ਮਹਾਂਅਭਿਸ਼ੇਕ ਦੇ ਵਿੱਚ ਚਮਤਕਾਰ ਹੋਏ ਆ, ਇਹ ਤਾਂ ਵੱਖਰਾ ਹੀ ਨਜ਼ਾਰਾ। ਮੈਂ ਅੱਗੇ ਵੀ ਇੱਕ ਪਿਛਲੇ ਸ਼ਨੀਵਾਰ ਅਗਵਾਈ ਦਿੱਤੀ ਸੀ ਵੀ ਜਿਹੜਾ ਮਹਾਂਅਭਿਸ਼ੇਕ ਦਾ ਹਥਿਆਰ ਮਿਲਿਆ ਨਾ, ਇਹ ਸਭ ਤੋਂ ਉੱਪਰ ਆ, ਇਹਦੇ ਵਰਗਾ ਕੋਈ ਵੀ ਕਿਤੇ ਵੀ ਹਥਿਆਰ ਹੈ ਨਹੀਂ।
ਸੁਣਾਂਗੇ ਇੱਕ ਗਵਾਹੀ ਨੂੰ, ਸਭ ਜਣ ਬੈਠ ਜਾਓ ਧਿਆਨ ਦੇ ਨਾਲ। ਇੱਕ ਗਵਾਹੀ ਨੂੰ ਸੁਣਾਂਗੇ। ਭੈਣ ਦਾ ਨਾਮ ਜਸਵੀਰ ਕੌਰ ਹੈ ਤੇ ਪਿੰਡ ਬੋਡਿਆਂ ਦੇ ਰਹਿਣ ਵਾਲੇ ਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਕੀ ਵੱਡਾ ਚਮਤਕਾਰ ਕੀਤਾ।
ਪਹਿਲਾਂ ਤਾਂ ਸਾਰੇ ਭੈਣ ਭਰਾ ਮਿਲ ਕੇ ਬੋਲੋ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਹਾਲੇਲੂਇਆ ਦਾ ਨਾਰਾ। ਹਾਲੇਲੂਇਆ।
ਹਾਲੇਲੂਇਆ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਂ ਜਸਵੀਰ ਕੌਰ ਆ, ਮੈਂ ਬੋਡਿਆਂ ਤੇ ਰਹਿਣ ਵਾਲੀ ਹਾਂ ਤੇ ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਚਮਤਕਾਰ ਕੀਤਾ, ਕਿਉਂਕਿ ਮੈਂ ਮੰਨਦੀ ਨੂੰ ਤਾਂ ਮੈਨੂੰ 14-15 ਸਾਲ ਹੋ ਗਏ, 14 ਸਾਲ। ਤੇ ਜਿਹੜੇ ਹੁਣ ਮਹਾਂਅਭਿਸ਼ੇਕ ਦੇ ਵਿੱਚ ਚਮਤਕਾਰ ਹੋਏ ਆ, ਇਹ ਤਾਂ ਵੱਖਰਾ ਹੀ ਨਜ਼ਾਰਾ। ਮੈਂ ਅੱਗੇ ਵੀ ਇੱਕ ਪਿਛਲੇ ਸ਼ਨੀਵਾਰ ਅਗਵਾਈ ਦਿੱਤੀ ਸੀ ਵੀ ਜਿਹੜਾ ਮਹਾਂਅਭਿਸ਼ੇਕ ਦਾ ਹਥਿਆਰ ਮਿਲਿਆ ਨਾ, ਇਹ ਸਭ ਤੋਂ ਉੱਪਰ ਆ, ਇਹਦੇ ਵਰਗਾ ਕੋਈ ਵੀ ਕਿਤੇ ਵੀ ਹਥਿਆਰ ਹੈ ਨਹੀਂ। ਮਹਾਂਅਭਿਸ਼ੇਕ ਦੇ ਵਿੱਚ ਜਿਹੜੇ ਚਮਤਕਾਰ ਹੁੰਦੇ, ਇਹ ਤੋਂ ਪਹਿਲਾਂ ਨਾ ਹੋਏ ਆ ਨਾ ਹੋਣੇ ਆ। ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਚਮਤਕਾਰ ਕੀਤਾ ਜਿਹੜਾ ਮੈਂ ਸਾਰੀ ਜ਼ਿੰਦਗੀ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਪਰਮੇਸ਼ਰ ਦਾ ਬਚਨ ਸਿਖਾਉਂਦਾ, ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਆ। ਪਰਮੇਸ਼ਵਰ ਦਾ ਸੱਚਮੁੱਚ ਬਚਨ ਮੇਰੇ ਨਾਲ ਆ। ਮੇਰੀ ਪਹਿਲੀ ਗਵਾਹੀ ਤਾਂ ਇਹ ਆ, ਮੈਂ ਬਹੁਤ ਜ਼ਿਆਦਾ ਮੈਂ ਰੱਬ ਦੇ ਦਾਸ ਦਾਸੀ ਨੂੰ ਮੇਰਾ ਦੱਸਿਆ ਵਾ, ਰੱਬ ਦੇ ਦਾਸ ਦਾਸੀ ਨੂੰ ਜੈ ਮਸੀਹ ਦੀ ਬੁਲਾਉਣਾ ਮੈਂ ਭੁੱਲ ਗਈ, ਚੱਲ ਹੁਣ ਤੋਂ ਗਲਤੀ ਹੀ ਖਿਮਾ ਕਰੋ ਮੈਨੂੰ। ਤੇ ਮੈਂ ਇਹਨਾਂ ਨੂੰ ਆਪਦੇ ਘਰ ਦੀ ਵਿਖਾ ਸਾਰੀ ਪਹਿਲਾਂ ਦੱਸੀ ਵੀ ਆ। ਮੇਰੇ ਪਰਮੇਸ਼ਵਰ ਕਹਿੰਦਾ ਤੂੰ ਜਿਹੜਾ ਆਪਦਿਆਂ ਨੂੰ ਪਿਆਰ ਕਰਦਾ ਉਹ ਮੇਰੇ ਯੋਗ ਨਹੀਂ, ਜਿਹੜਾ ਯਹੋਵਾ ਦਾ ਆਸਰਾ ਤੱਕਦਾ ਤੇ ਉਹਨੂੰ ਮੈਂ ਸ਼ਰਮਿੰਦਾ ਨਹੀਂ ਹੋਣ ਦਿੰਦਾ। ਸੱਚਮੁੱਚ ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਵੱਡੇ ਵੱਡੇ ਚਮਤਕਾਰ ਕੀਤੇ ਆ। ਪਹਿਲੀ ਗਵਾਹੀ ਤਾਂ ਮੇਰੀ ਆ, ਮੈਂ ਦੁੱਧ ਵੱਲੋਂ ਬਹੁਤ ਔਖੀ ਸੀ, ਕਿੱਲੋ ਦੁੱਧ ਲਿਆਉਣਾ ਸੀ, ਸਾਰੇ ਪਿੰਡ ਤੋਂ ਦੀ ਮੇਰਾ ਗੇੜਾ ਆਉਂਦਾ ਸੀ ਤੇ ਸਾਰੀ ਦਿਹਾੜੀ ਮੈਂ ਪਹਿਲਾਂ ਤਾਂ ਮੈਂ ਡਰਦੀ ਘਰੋਂ ਜਾਂਦੀ ਨਹੀਂ ਸੀ, ਜੇ ਮੈਂ ਜਾਂਦੀ ਸੀ ਤਾਂ 3-4 ਘੰਟੇ ਮੈਨੂੰ ਐਵੇਂ ਹੀ ਲੱਗ ਜਾਂਦੇ ਸੀ ਪਿੰਡ 'ਚ ਗਈ ਨੂੰ। ਉਸ ਤੋਂ ਬਾਅਦ ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਚਮਤਕਾਰ ਕੀਤਾ, ਮੈਂ ਆਪਦੀ ਭਰਜਾਈ ਦੇ ਮੰਜੇ ਬੁਣਨ ਗਈ ਸੀਗੀ। ਮੈਨੂੰ ਕੋਈ ਵੀ ਮੇਰੇ ਰੱਬ ਯਾਦ ਨਹੀਂ ਸੀਗਾ ਵੀ ਮੈਨੂੰ ਪਰਮੇਸ਼ਰ ਮੈਂ ਦੁੱਧ ਵਾਲਾ ਪਸ਼ੂ ਮੈਨੂੰ ਦੇਣ ਜਾ ਰਿਹਾ। ਮੇਰੇ ਪਰਮੇਸ਼ਵਰ ਨੇ ਮੇਰੀ ਭਰਜਾਈ ਦੇ ਮਨ ਦੇ ਵਿੱਚ ਇਹੋ ਜਿਹੀ ਗੱਲ ਪਾਈ, ਉਹ ਮੈਨੂੰ ਆਂਹਦੀ ਮੇਰੇ ਤਾਂ ਇਹ ਗਾਂ ਫਿੱਟ ਨਹੀਂ ਦੀ, ਤੂੰ ਲੈ ਜਾ ਤੇ ਮੈਨੂੰ ਹੋਰ ਗਾਂ ਲੈ ਦੇ। ਮੈਂ ਕਿਹਾ ਚੱਲ ਠੀਕ ਆ। ਮੈਂ ਉਹ 17,000 ਦਾ ਮੁੱਲ ਕਰਕੇ ਮੈਂ ਉਹ ਤੋਂ ਗਾਂ ਲੈ ਆਈ, ਉਹਨੂੰ ਮੈਂ 40,000 ਦੀ ਲੈ ਕੇ ਤੇ ਉਹਦੇ ਘਰੇ ਛੱਡ ਆਈ। ਮੇਰੇ ਪਰਮੇਸ਼ਵਰ ਨੇ ਇਹੋ ਜਿਹਾ ਮੇਰੀ ਜ਼ਿੰਦਗੀ ਦੇ ਵਿੱਚ ਉਹ ਮੈਨੂੰ ਦੁੱਧ ਦਾ ਬਗੋਚਾ ਹਟਾਇਆ, ਮੈਨੂੰ ਘਰੇ ਦੁੱਧ ਦਿੱਤਾ।
ਦੂਸਰੇ ਨੰਬਰ 'ਤੇ ਮੈਂ ਮੇਰੀ ਗਾਂ ਜਿੱਦੇ ਲੈ ਕੇ ਆਂਦੀ ਹੈ, ਤੀਸਰੇ ਦਿਨ ਕਿਸੇ ਨੇ ਵਾਰ ਕੀਤਾ ਸੀ ਵੀ ਗਾਂ ਫੁੜਕ ਕੇ ਮਰ ਜੇ। ਮੇਰੀ ਗਾਂ ਦਾ ਮੇਰੇ ਪਰਮੇਸ਼ਵਰ ਨੇ ਵਾਲ ਵਿੰਗਾ ਵੀ ਨਹੀਂ ਹੋਣ ਦਿੱਤਾ, ਵਧੀਆ ਤੰਦਰੁਸਤ ਰਹੀ। ਉਸ ਤੋਂ ਬਾਅਦ ਆ ਹੁਣ ਥੋੜ੍ਹੇ ਦਿਨ ਹੀ ਹੋ ਗਏ, ਜਿੱਦੇ ਆਹ ਐਤਵਾਰ ਲੰਘ, ਉਦੋਂ ਪਿਛਲੇ ਐਤਵਾਰ ਨਾ ਆ ਇਸ ਪਿੱਛੇ ਐਸੇ ਐਤਵਾਰ ਜਾਏ ਤੇ ਇੱਕ ਤਾਂ ਹੁਣ ਮੁੜ ਕੇ ਆਉਣ ਆ ਲੰਘ ਗਿਆ ਸੱਚ ਇੱਕ ਐਤਵਾਰ, ਉਦੋਂ ਪਿਛਲੇ ਐਤਵਾਰ ਜਿੱਦੇ ਬੰਦਗੀ ਕਰਕੇ ਆਏ ਆ। ਅਤੇ ਉਹ ਉਸ ਤੋਂ ਬਾਅਦ ਮੈਂ ਜਦੋਂ ਪੱਠੇ ਵੱਢ ਕੇ ਲੈ ਕੇ ਆਈ ਅਤੇ ਮੈਂ ਆਖਿਆ ਮੈਂ ਚੱਲ ਮੈਂ ਦਿਨ ਜਿਹਾ ਛਿਪ ਗਿਆ, ਮੈਨੂੰ ਕਵੇਲਾ ਜਿਹਾ ਹੋ ਗਿਆ ਅਤੇ ਜਵਾਕ ਸਾਡੇ ਇਲਤ ਬਾਹਲੀ ਕਰਦੇ, ਮੈਂ ਉਹਨਾਂ 'ਚ ਹੀ ਰੁਲ ਗਈ ਅਤੇ ਦਾਤੀ ਮੈਂ ਵਿੱਚੋਂ ਕੱਢਣੀ ਭੁੱਲ ਗਈ। ਜਦੋਂ ਮੈਂ ਦਾਤੀ ਕੱਢਣੀ ਭੁੱਲ ਗਈ ਨਾ, ਅਤੇ ਅੱਜ ਮੈਂ ਲੈ ਕੇ ਆਉਣੀ ਸੀਗੀ ਅਤੇ ਮੈਨੂੰ ਤੇਜ਼ੀ 'ਚ ਹੀ ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ ਅਤੇ ਮੈਂ ਛੇਤੀ ਛੇਤੀ 'ਚ ਤਿਆਰ ਹੋ ਕੇ ਭੱਜਿਆ ਹੀ ਮੁੜ ਕੇ ਰਾਹ 'ਚ ਆ ਕੇ ਯਾਦ ਆਇਆ, ਸੱਚ ਮੈਂ ਜਿਹੜੀ ਮੈਂ ਚੀਜ਼ ਲਿਆਉਣੀ ਸੀ ਉਹ ਤਾਂ ਭੁੱਲ ਗਈ, ਮੈਂ ਕੈਮਰੇ 'ਚ ਉਹ ਸਾਰਿਆਂ ਨੂੰ ਦਿਖਾਉਣੀ ਸੀਗੀ। ਅਤੇ ਮੈਂ ਜਦੋਂ ਦਾਤੀ ਭੁੱਲ ਗਈ ਨਾ, ਤਾਂ ਉਹਦਾ ਮੁੱਠਾ ਵਾਲਾ ਪਾਸਾ ਮੈਨੂੰ ਵੀ ਨਹੀਂ ਪਤਾ ਲੱਗਾ ਜਦੋਂ ਮੈਥੋਂ ਰੁੱਗ 'ਚ ਦਾਤੀ ਫੜਾਈ ਗਈ ਸੰਡੀਗੇਟ ਦੇ ਵਿੱਚ। ਸੰਡੀਗੇਟ ਦੇ ਵਿੱਚ ਗਈ ਚੀਜ਼ ਕੋਈ ਵੀ ਆਪਾਂ ਪਤਾ ਨਾ ਵੀ ਨਹੀਂ ਬਚਦੀ ਗੀ। ਅਤੇ ਮੇਰੇ ਪਰਮੇਸ਼ਵਰ ਨੇ ਇਹੋ ਜਿਹਾ ਚਮਤਕਾਰ ਕੀਤਾ, ਕੱਲਾ ਮੁੱਠਾ ਵਿੱਚ ਕੁਤਰਿਆ ਗਿਆ। ਜਦੋਂ ਲੋਹੇ ਦੀ ਵਾਰੀ ਆਈ ਅਤੇ ਉਦੋਂ ਮੈਨੂੰ ਆਂਹਦੇ ਨਾ ਕਿ ਜਦੋਂ ਦਾਤੀ ਤਾਂ ਨਹੀਂ ਵਿੱਚ ਦੇਤੀ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਲੱਗਾ, ਦਾਤੀ ਆ ਗਈ ਵਿੱਚ। ਜਦੋਂ ਦਾਤੀ ਕੁਤਰੀ ਗਈ ਅਤੇ ਕੱਲਾ ਮੁੱਠਾ ਆ ਗਿਆ ਅਤੇ ਮੈਂ ਇਹਨੂੰ ਕਹਿਣਾ ਬੰਦ ਕਰ ਦੇ, ਉੱਥੇ ਹੀ ਸੰਡੀਗੇਟ ਉਹਨੇ ਸੁੱਚ ਕੱਟ ਤੇ ਉੱਥੇ ਹੀ ਬੰਦ ਹੋ ਗਿਆ। ਜਦੋਂ ਬੰਦ ਹੋ ਗਿਆ ਸੰਡੀਗੇਟ 'ਤੇ ਮੁੜ ਕੇ ਉਸ ਤੋਂ ਬਾਅਦ ਅਸੀਂ ਰੁੱਗ ਮੋੜ ਕੇ ਉਹ ਪਿੱਛੇ ਕੱਢ ਲਿਆ ਜਿਹੜਾ ਉਹਦੇ ਵਿੱਚ ਸੀਗਾ। ਅਤੇ ਰੁੱਗ ਮੋੜ ਕੇ ਮੈਂ ਵੀ ਹੱਥ ਮਾਰ ਕੇ ਵਿੱਚ ਦੇਖਿਆ, ਸਾਨੂੰ ਕਿਤੇ ਨਹੀਂ ਦਾਤੀ ਹੱਥ ਲੱਗੀ। ਮੇਰੇ ਪੋਤੇ ਦਾ ਹੱਥ ਮੇਰੇ ਨਾਲੋਂ ਛੋਟਾ, ਉਹਨੇ ਵੀ ਦੂਰ ਤੱਕ ਹੱਥ ਮਾਰ ਕੇ ਦੇਖਿਆ, ਉਹਨੂੰ ਵੀ ਨਹੀਂ ਦਾਤੀ ਹੱਥ ਲੱਗੀ। ਅਤੇ ਜਦੋਂ ਮੁੜ ਕੇ ਤੜਕੇ ਨੂੰ ਮੇਰੇ ਮੁੰਡੇ ਨੇ ਵੱਡੇ ਨੇ, ਉਦੋਂ ਮਗਰੋਂ ਅਸੀਂ ਥੱਬਾ ਪਰਾਲੀ ਦਾ ਕੁਤਰਿਆ, ਥੱਬਾ ਹੀ ਮੈਂ ਨਾਲ ਹਰਿਆਂ ਦਾ ਕੁਤਰਿਆ। ਵੇਲਾ ਸੰਡੀਗੇਟ ਦੇ ਵਿੱਚ ਦਾਤੀ ਪਤਾ ਨਹੀਂ ਪਰਮੇਸ਼ਵਰ ਨੇ ਕਿੱਥੇ ਲੁਕੋ ਕੇ ਰੱਖੀ, ਇੰਨਾ ਵੀ ਲੋਹਾ ਨਹੀਂ ਵਿੱਚ ਕੁਤਰਿਆ ਗਿਆ, ਕਿਵੇਂ ਹੁੰਦਾ। ਅਤੇ ਉਵੇਂ ਦਾਤੀ ਮਰੋੜ ਤਰੋੜ ਕੇ, ਅਤੇ ਜਦੋਂ ਤੜਕੇ ਮੇਰੇ ਮੁੰਡੇ ਨੇ ਟੋਕੇ ਖੋਲ੍ਹੇ ਅਤੇ ਵਿੱਚੋਂ ਦਾਤੀ ਕੱਢ ਕੇ ਮੇਰੇ ਹੱਥ 'ਤੇ ਧਰਤੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ, ਮੇਰੇ ਸਾਰੇ ਕੁਛ 'ਤੇ ਮੈਨੂੰ ਮੇਰੀ ਰੱਬ ਮੇਰੀ ਲੱਜ ਰੱਖਦਾ। ਬਹੁਤ ਵੱਡਾ ਚਮਤਕਾਰ ਕੀਤਾ ਪਰਮੇਸ਼ਵਰ ਨੇ। ਉਸ ਤੋਂ ਬਾਅਦ ਜਿਹੜਾ ਹੁਣ ਮੈਂ ਆਹ 25 ਦਸੰਬਰ ਮਨਾਇਆ, ਰੱਬ ਦੇ ਦਾਸ ਦਾ ਸੀ, ਸਾਰੀ ਸੰਗਤ ਇੱਥੋਂ ਗਈ ਸੀਗੀ, ਸਾਰੇ ਦੇਖ ਕੇ ਆਏ ਆ। ਮੈਨੂੰ ਕੋਈ ਮੇਰੇ ਮੁੰਡੇ ਦਾ ਸੰਯੋਗ ਨਹੀਂ, ਕੋਈ ਮੇਰੇ ਘਰ ਵਾਲੇ ਦਾ ਸੰਯੋਗ ਨਹੀਂ ਸੀ। ਮੈਂ ਆਪਦੇ ਪਰਮੇਸ਼ਰ ਦੇ ਅੱਗੇ ਦੁਆ ਕੀਤੀ ਵੀ ਪ੍ਰਭੂ ਤੂੰ ਕਹਿੰਦਾ ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਆ। ਪ੍ਰਭੂ ਤੇਰੀ ਦਇਆ ਦੇ ਨਾਲ ਜੋ ਕੁਛ ਹੋਣਾ ਤੂੰ ਕਰਾਉਣਾ, ਮੈਂ ਤਾਂ ਆਪਣੇ ਦਿਲ ਦੀਆਂ ਚਿੰਤਾਵਾਂ ਬੋਝ ਤੇਰੇ ਉੱਤੇ ਸੁੱਟਦੀ ਹਾਂ ਅਤੇ ਤੂੰ ਹੀ ਆਪਦੀ ਦਇਆ ਦੇ ਨਾਲ ਜੋ ਚੰਗਾ ਕਰਾ ਲਾ ਮਾੜਾ ਕਰਾ ਲਾ ਤੂੰ ਹੀ ਕਰਾਉਣਾ। ਸਾਰੀ ਸੰਗਤ ਦੇ ਨਾਲ ਸਾਰਿਆਂ ਨੂੰ ਪੁੱਛ ਕੇ ਦੇਖ ਲਓ, ਪੂਰਾ ਵਧੀਆ ਪ੍ਰਭੂ ਦਾ ਜਨਮ ਦਿਨ ਮਨਾਇਆ। ਮੈਨੂੰ ਨਹੀਂ ਪਤਾ ਪੈਸੇ ਕਿੱਧਰੋਂ ਆਏ ਅਤੇ ਕਿੱਧਰ ਗਏ, ਕੋਈ ਮੇਰੇ ਸਿਰ ਕਰਜ਼ ਨਹੀਂ ਹੋਇਆ। ਪਰਮੇਸ਼ਰ ਨੇ ਆਪਣੇ ਆਪ ਹੀ ਦਿੱਤਾ ਅਤੇ ਆਪਦੀ ਖੁਸ਼ੀ ਦੇ ਨਾਲ ਆਪਦਾ ਵੱਡਾ ਦਿਨ ਆਪੇ ਹੀ ਕਰਵਾ ਲਿਆ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਰੱਬ ਮਹਾਅਭਿਸ਼ੇਕ ਮਹਾਅਭਿਸ਼ੇਕ ਗਿਆ।
ਮਹਾਅਭਿਸ਼ੇਕ, ਮਹਾਅਭਿਸ਼ੇਕ, ਮਹਾਅਭਿਸ਼ੇਕ
ਮਹਾਂਅਭਿਸ਼ੇਕ, ਮਹਾਂਅਭਿਸ਼ੇਕ, ਮਹਾਂਅਭਿਸ਼ੇਕ ਆ ਗਿਆ।
ਹਾਲੇਲੂਇਆ।
ਹਾਲੇਲੂਇਆ। ਰੱਬ ਦੇ ਦਾਸ ਦਾਸੀ ਨੇ ਵੀ ਬਹੁਤ ਸਾਡੇ ਲਈ ਪ੍ਰਾਰਥਨਾ ਕੀਤੀ ਮੇਰੇ ਲਈ, ਤੇ ਮੈਂ ਆਪ ਵੀ ਬਹੁਤ ਪ੍ਰਾਰਥਨਾ ਕਰਦੀ ਰਹੀ। ਪਰਮੇਸ਼ਵਰ ਨੇ ਮੈਂ ਜਿਵੇਂ ਪ੍ਰਾਰਥਨਾ ਕਰਦੀ ਸੀ, ਉਵੇਂ ਮੇਰੀ ਪ੍ਰਾਰਥਨਾਵਾਂ ਦਾ ਮੈਨੂੰ ਉੱਤਰ ਦਿੱਤਾ। ਮੈਂ ਪ੍ਰਭੂ ਦਾ ਤੇ ਰੱਬ ਦੇ ਦਾਸ ਦਾਸੀ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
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 ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।